ਹਾਂਜੀ ਵੀਰ ਜੀ, ਕਿੰਨੇ ਮੈਂਬਰ ਆਪਣੇ ਵੀਰ ਜੀ? 7 ਮੈਂਬਰ ਆ। ਕਿੰਨੀ ਮਿਲੀ ਹੈ ਕਣਕ ਇਹ ਜੀ?
5 ਕਿਲੋ।
ਇਹ ਕੀ ਹੈ ਜੀ? ਇਹ ਧੱਕਾ ਨਹੀਂ ਹੈ ਜੀ? ਇਹ ਪੰਜਾਬ ਗਵਰਨਮੈਂਟ ਘਰ ਘਰ ਪਹੁੰਚਾ ਰਹੀ ਹੈ ਜੀ। ਇਹ ਦੇਖੋ ਜੀ,
ਦੇਣਾ ਚਾਹੀਦਾ।
ਹੁਣ ਤੱਕ ਤੁਸੀਂ ਇੰਨਾ ਰਾਸ਼ਨ ਕਦੇ ਲਿਆ ਜੀ? ਇਹ ਫਿਰ ਦੇਖ ਲਓ ਪੰਜਾਬ ਗਵਰਨਮੈਂਟ ਕੀ ਕਰ ਰਹੀ ਹੈ ਤੁਹਾਡੇ ਨਾਲ ਜੀ। ਇਹ ਭਗਵੰਤ ਮਾਨ ਸਾਹਿਬ ਨੂੰ ਇਹ ਉਹਨਾਂ ਦੇ ਘਰ ਜਾ ਕੇ ਘਰ ਘਰ ਗਿਫਟ ਦੇ ਕੇ ਆਓ ਜੀ।
ਹਾਂ,
ਆਹ ਬਜ਼ੁਰਗ ਦੇਖੋ ਜੀ, ਅੱਖਾਂ ਤੋਂ ਅੰਨੇ ਆ, ਇਹਨਾਂ ਨੂੰ ਜਦ ਕੇ ਕੁਝ ਵੀ ਨਹੀਂ ਦਿਖ ਰਿਹਾ। ਇਹ ਘਰ ਘਰ ਦੇ ਰਹੀ ਆ ਪੰਜਾਬ ਗਵਰਨਮੈਂਟ ਸਰਕਾਰ ਜੀ। ਆਹ ਦੇਖੋ ਜੀ, ਆਹ ਦੇਖ ਲਓ ਜੀ, ਇਹ ਰੋਡ ਦੇ ਉੱਪਰ ਇਹਨਾਂ ਨੂੰ ਖੜਾਇਆ ਹੋਇਆ ਜੀ। ਇਹ ਭਗਵੰਤ ਮਾਨ ਸਰਕਾਰ ਦੇ ਆਹ ਕਾਰਨਾਮੇ ਆ। ਦੇਖੋ ਜੀ, ਇਹ ਦੇਖ, ਭਗਵੰਤ ਮਾਨ ਨੂੰ ਪੁੱਛਿਆ ਜਾਵੇ ਕਿ ਆਹੀ ਘਰ ਘਰ ਦੀ ਯੋਜਨਾ ਇਹ ਗਰੀਬ ਆਦਮੀਆਂ ਨੂੰ ਦੇ ਰਹੇ ਆ, ਘਰ ਘਰ ਬੁਲਾ ਕੇ ਦਿਹਾੜੀ ਨਾ ਟੁੱਟੇ ਜੀ। ਆਹ ਦੋਖੇ ਦੋਨੋਂ ਅੱਖਾਂ ਤੋਂ ਲਾਚਾਰ ਵਿਅਕਤੀ ਖੜੇ ਆ ਜੀ।
ਦੱਸ ਉਹਨੂੰ ਪੁੱਛਿਆ ਵੀ ਭਗਵੰਤ ਮਾਨ ਨੂੰ ਤੂੰ
ਇਹ ਇੰਨਾ ਰੋਡ ਚੱਲ ਰਿਹਾ, ਇਹ ਇੱਥੇ ਵਿਚਾਲੇ ਲਾਈਨਾਂ 'ਚ ਲੱਗ ਕੇ ਖੜਿਆ। ਆਧਾਰ ਕਾਰਡ ਦਿਖਾਇਓ ਜੀ, ਆਹ ਦਿਖਾਇਓ ਜੀ, ਆਹ ਪੜ੍ਹ ਲਓ ਜੀ, ਕਰਾਇਓ ਸਿੱਧਾ ਜੀ।
ਉੱਥੇ ਪੁੱਛਦਾ ਕੋਈ ਨਹੀਂ ਹੈ।
ਆਹ ਦੇਖੋ ਜੀ, ਆਹ ਦੋਨੇ ਅੱਖਾਂ ਤੋਂ ਲਾਚਾਰ ਵਿਅਕਤੀ ਘਰ ਘਰ ਰਾਸ਼ਨ ਯੋਜਨਾ ਦੇ ਅਧੀਨ। ਆਹ ਦੇਖੋ ਭਗਵੰਤ ਮਾਨ ਸਾਹਿਬ, ਆਹ ਦੇਖਿਓ ਜੀ, ਆਹ ਤੁਹਾਡੇ ਘਰ ਘਰ ਰਾਸ਼ਨ ਯੋਜਨਾ ਦੇ ਅਧੀਨ ਆ ਖੜੇ ਆ ਬੰਦੇ। ਇਹ ਲਾਭਪਾਤਰੀ ਆ ਜਿਨ੍ਹਾਂ ਨੂੰ ਤੁਸੀਂ ਘਰ ਘਰ ਰਾਸ਼ਨ ਯੋਜਨਾ ਅਧੀਨ ਭੇਜ ਰਹੇ ਆ। ਆਹ ਰੋਡ ਦੇ ਉੱਪਰ ਖੜੇ ਆ, ਇੰਨੇ ਰੋਡ ਚੱਲਦੇ ਦੇ ਵਿੱਚ ਇਹਨਾਂ ਨੂੰ ਕੋਈ ਨਾ ਘਰ ਲਿਜਾਣ ਵਾਲਾ। ਇਹ ਪਤਾ ਨਹੀਂ ਕਿਵੇਂ ਕਿਹਦਾ ਹੱਥ ਫੜ ਕੇ ਆਏ ਹੋਣਗੇ ਇਸ ਟਾਈਮ ਇੱਥੇ ਜੀ।
ਢਿੱਡ ਭਰ ਜੂਗਾ ਹੁੰਦਾ ਕਮੀ।
ਕੀ ਇਹ ਪੰਜ ਪੰਜ ਮੈਂਬਰਾਂ ਦਾ ਰਾਸ਼ਨ ਖਾ ਕੇ ਕੀ ਪੰਜਾਬ ਗਵਰਨਮੈਂਟ ਦਾ ਢਿੱਡ ਭਰ ਸਕਦਾ ਜੀ?
10-10 ਮੈਂਬਰਾਂ, 10 ਦੋ ਦੋ ਮੈਂਬਰਾਂ ਦੀ ਕੱਟ ਰਹੇ ਆ,
10 ਮੈਂਬਰਾਂ ਤੋਂ 10 ਮੈਂਬਰਾਂ ਚੋਂ ਦੋ ਦੋ ਮੈਂਬਰਾਂ ਦੀ ਕਣਕ ਆ ਰਹੀ ਆ ਜੀ।
ਬਾਕੀ ਦੇ ਅੱਠਾਂ ਮੈਂਬਰਾਂ ਦੀ ਖਤਮ ਆ ਕਣਕ, ਉਹ ਕਿੱਥੇ ਜਾਊ? ਅੱਠ ਮੈਂਬਰ ਕਿੱਥੇ ਜਾਣਗੇ ਕਰਦੇ?
ਦੱਸੋ, ਬੋਲੋ ਬੋਲੋ ਜੀ।
ਹਾਂਜੀ, ਆਹੋ, ਫਿਰ ਅੱਠ ਮੈਂਬਰ ਕਿੱਥੇ ਜਾਣਗੇ ਉਹ?
ਹਾਂਜੀ,
ਆ ਟਰੱਕ ਭੇਜਤਾ, ਟਰੱਕ ਫਾਇਦਾ ਕੀ ਇਹਦਾ? 10-10 ਮੈਂਬਰਾਂ ਦੀ ਕਣਕ ਆ ਵਿੱਚੋਂ ਕੱਟੀ ਜਾਂਦੇ ਆ, ਛੇਆਂ ਦੀ ਕੱਟਤੀ, ਦੋ ਦੀ ਦੇਤੀ, ਚਾਰਾਂ ਦੀ ਦੇਤੀ, ਉਹਦਾ ਬਾਕੀ ਮੈਂਬਰ ਖਤਮ। ਹਾਂ, ਅੱਠਾਂ ਦੀ ਕਿੱਧਰ ਗਈ ਕਣਕ? ਇਹ ਭਗਵੰਤ ਮਾਨ ਸਾਹਿਬ, ਆਹ ਕੰਮ ਚੱਲ ਰਿਹਾ ਤੁਹਾਡੇ ਰਾਜ ਮੌਕਿਆ, ਦੇਖ ਲਓ ਕੀ ਕੁਝ ਹੋ ਰਿਹਾ।
ਤੁਸੀਂ ਤਾਂ ਕਹਿੰਦੇ ਸੀ ਮੈਂ
ਤੁਸੀਂ ਤਾਂ ਕਹਿੰਦੇ ਘਰ ਘਰ ਪਹੁੰਚਾਵਾਂਗੇ, ਲੁੱਟ ਮਚਾ ਲੈਣੀ, ਉਹ ਲੁੱਟ ਤਾਂ ਸਾਹਮਣੇ ਪਈ ਜਾਂਦੀ ਆ, ਲੁੱਟੀ ਤਾਂ ਜਾਂਦੇ ਆ ਸਾਰੇ ਜਣੇ ਰਲ ਕੇ। ਤੁਸੀਂ ਤਾਂ ਦੂਜੀਆਂ ਸਰਕਾਰਾਂ ਤੋਂ ਵੀ ਗਏ ਜਮਾਂ ਹੀ, ਕਰਕੇ ਜਮਾਂ ਹੀ। ਹਾਂ,
ਓਏ ਦੁਖੀ ਕਰਨਾ, 5 ਕਿਲੋ ਆਟਾ ਨਹੀਂ ਦਿੰਦੇ ਇਹ, ਉਹ ਦੁਖੀ ਕਰਦੇ ਆ ਇਹ।
ਆਹ ਕਸਮਾਨ ਪਿਆ ਪਿਆ, ਲੜਾਈ ਨੂੰ ਦੋ ਹੋਏ ਪਏ ਤੇ ਹੈਂ।
ਬਹੁਤ ਮਾੜੀ ਗੱਲ ਆ ਇਹ। ਲੋਕ ਡਾਂਗੋ ਡਾਂਗੀ ਹੋਈ ਫਿਰਦੇ ਆ। 5 ਕਿਲੋ ਆਟੇ ਖਾਤਰ ਹੁਣ ਦਿਹਾੜੀ ਛੱਡ ਕੇ ਆਇਆ, ਠੀਕ ਆ, ਆਹ ਕੰਮ ਛੱਡ ਕੇ ਆਇਆ।
ਅਸੀਂ ਤਾਂ ਭਗਵੰਤ ਮਾਨ ਸਾਹਿਬ ਬਦਲਾਅ ਲਿਆਂਦਾ ਸੀ, ਤੁਹਾਡਾ ਬਹੁਤ ਸੋਚ ਸਮਝ ਕੇ ਬਦਲਾਅ ਲਿਆਂਦਾ ਸੀਗਾ ਵੀ ਦੂਜੀਆਂ ਪਾਰਟੀਆਂ ਨਾਲੋਂ ਬਦਲਾਅ ਲਿਆਵਾਂਗੇ। ਆਹ ਬਦਲਾਅ ਸਾਨੂੰ ਉਲਟੀ ਮਿਲ ਗਿਆ, ਆਹ ਮਿਲ ਗਿਆ ਬਦਲਾ।
ਆਹ ਬਦਲਾਅ ਮਿਲ ਰਿਹਾ ਜੀ,
ਕਾਂਗਰਸ ਤੇ ਅਕਾਲੀ ਵਧੀਆ ਸੀ।
ਬਦਲਾਅ ਨਹੀਂ ਮਿਲਿਆ, ਬਦਲਾ ਮਿਲ ਗਿਆ ਸਾਡੇ ਨਾਲ।
ਬਦਲਾ ਮਿਲ ਗਿਆ ਜੀ,
ਸਾਡੇ ਨਾਲ ਬਦਲਾ ਲੈਣ ਲੱਗੇ ਹੋ ਸਾਡੇ ਨਾਲ।
ਹਾਂ, ਕਾਂਗਰਸ ਤੇ
ਹਾਂ,
ਬਿਲਕੁਲ।
ਅਕਾਲੀ ਵਧੀਆ ਸੀਗੇ, ਉਹ ਤਾਂ ਮਾੜਾ ਮੋਟਾ ਪਹੁੰਚ ਤਾਂ ਕਰੀ ਜਾਂਦੇ
ਉਹ ਵਧੀਆ ਸੀਗੇ।
ਰਾਸ਼ਨ ਮਿਲੀ ਜਾਂਦੀ, ਕਣਕ ਮਿਲਦੀ, ਲੜਦੇ ਨਹੀਂ, ਬੋਲਦੇ ਨਹੀਂ ਜੀ। ਆਹ ਰੋਡਾਂ ਤੇ ਖੜਿਆ ਲੜੀ ਜਾਂਦੇ ਆ, ਦੇਖ ਲਓ, ਆਹ ਤੁਹਾਡੇ ਸਾਹਮਣੇ ਟਰੱਕ ਖੜਾ।
ਇੱਕ ਹੋਰ ਟਰੱਕ ਭੇਜ ਦੋ, ਫਿਰ ਉੱਥੇ ਲੜਾਈ ਹੋ ਪੈਣੀ ਆ।
ਓਏ ਪਬਲਿਕ ਨਹੀਂ ਆਪਣੀ ਸੁਧਰਨ ਵਾਲੀ ਬਸ।
ਉਹ ਕਿਸੇ ਨੂੰ 10 ਕਿਲੋ ਫੜਾਈ ਜਾਂਦਾ, ਕਿਸੇ ਨੂੰ 5 ਕਿਲੋ ਫੜਾਈ ਜਾਂਦੇ ਆ। ਉਹ ਕੋਈ ਹੈ ਹੀ ਨਹੀਂ ਹਿਸਾਬ ਹੈਗਾ ਸਾਡੀ ਮਾਤਾ ਨੂੰ ਇੱਕ।